ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਮਜੀਠੀਆ ਦੇ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੀ ਜਾਂ ਫਿਰ ਉਹਨਾਂ ਦੇ ਰਿਸ਼ਤੇਦਾਰਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਕੱਚੇ ਚਿੱਠੇ ਖੋਲ੍ਹੇ ਜਾ ਰਹੇ ਨੇ। ਬੀਤੇ ਦਿਨੀ ਵੀ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਮੰਤਰੀ ਦੀਆਂ ਕੁਝ ਫੋਟੋਆਂ ਸਾਂਝੀਆਂ ਕੀਤੀਆਂ, ਜਿਸ ਤੋਂ ਬਾਅਦ ਹੁਣ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਦੇ ਸਾਲੇ ਦੀ ਗੁੰਡਾਗਰਦੀ ਦੀ ਵੀਡੀਓ ਦਿਖਾਈ ਗਈ, ਜਿਸ ਦੇ ਵਿੱਚ ਔਰਤ ਦੇ ਨਾਲ ਸ਼ਰੇਆਮ ਡੰਡਿਆਂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਤੇ ਬਿਕਰਮ ਸਿੰਘ ਮਜੀਠੀਆ ਨੇ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਇਸ ਵੀਡੀਓ ਨੂੰ ਸਾਂਝਾ ਕੀਤਾ ਹੈ ਅਤੇ ਐਮਐਲਏ ਨੂੰ ਵੀ ਘੇਰਿਆ ਕਿ ਕਿਵੇਂ ਵਰਕਰਾਂ ਵੱਲੋਂ ਗੁੰਡਾਗਰਦੀ ਵੀ ਕੀਤੀ ਜਾ ਰਹੀ ਹੈ। ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ।
ਬਾਅਦ ਚ ਪਾਣੀ।
ਇਹ ਕੌਣ? ਇਹ ਕੌਣ?
ਉੱਥੇ ਹੀ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਇਸ ਦੇ ਉੱਤੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਕੋਈ ਵੀ ਹੋਵੇ, ਚਾਹੇ ਕੋਈ ਮੇਰਾ ਰਿਸ਼ਤੇਦਾਰ ਆ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ ਅਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਕੀਤੀ।
ਇੱਕ ਤੁਸੀਂ ਵੀਡੀਓ ਵੇਖੀ ਹੋਣੀ ਹੈ ਜਿਹਦੇ ਵਿੱਚ ਮੇਰੇ ਵਿਰੋਧੀ ਵੀ ਪੋਸਟਾਂ ਪਾ ਰਹੇ ਆ ਕਿ ਐਮਐਲਏ ਮਨਜਿੰਦਰ ਸਿੰਘ ਲਾਲਪੁਰੇ ਦੇ ਸਾਲੇ ਨੇ ਇੱਕ ਔਰਤ ਦੇ ਜਿਹੜੀਆਂ ਉਹ ਡੰਡੇ ਮਾਰ ਦਿੱਤੇ। ਦੇਖੋ, ਕ੍ਰਾਈਮ ਕੋਈ ਵੀ ਕਰੇ, ਉਹਨਾਂ ਦਾ ਕੀ ਘਰੇਲੂ ਮਸਲਾ ਕੀ ਨਹੀਂ ਮਸਲਾ, ਉਹ ਬਾਅਦ ਦੀ ਗੱਲ ਹੈ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕੱਲ ਜਦੋਂ ਹੀ ਮੈਂ ਇਹ ਵੀਡੀਓ ਵੇਖੀ ਤੇ ਉਸੇ ਵਕਤ ਹੀ ਮੈਂ ਆਪਣੇ ਡੀਐਸਪੀ ਸਾਹਿਬ ਨੂੰ ਫੋਨ ਕਰਕੇ ਕਿਹਾ ਕਿ ਇਹਦੀ ਡੀਡੀਆਰ ਹੁਣੇ ਲਿਖੋ, ਚਾਹੇ ਕੋਈ ਵੀ ਹੋਵੇ, ਕੋਈ ਕਾਨੂੰਨ ਤੇ ਉੱਚਾ ਨਹੀਂ ਹੈਗਾ, ਤੇ ਇਹ ਜੇ ਜਾ ਕੇ ਇਹਦਾ ਜਿਹੜਾ ਤੁਸੀਂ ਪੂਰੀ ਇਨਕੁਆਇਰੀ ਕਰੋ, ਜੇ ਇਹਦੇ ਵਿੱਚ ਭਾਵੇਂ ਉਹ ਮੇਰਾ ਸਾਲਾ ਹੀ ਆ, ਜੇ ਉਹ ਦੋਸ਼ੀ ਪਾਇਆ ਜਾਂਦਾ ਤਾਂ ਉਹਦੇ ਤੇ ਤੁਸੀਂ ਕਾਰਵਾਈ ਜਿਹੜੀ ਉਹ ਕਰ ਦਿਓ, ਕਿਉਂਕਿ ਕਿਸੇ ਨੂੰ ਕੁੱਟਣਾ ਜਾਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣਾ ਕਿਸੇ ਦੀ ਵੀ ਕੋਈ ਕੋਈ ਵੀ ਉਹਨੂੰ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਲੈ ਸਕਦਾ। ਦੂਜੀ ਗੱਲ, ਉਹਨਾਂ ਦਾ ਘਰੇਲੂ ਮਸਲਾ ਕੀ ਹੈ ਉਹ ਹੁਣ ਮੈਂ ਇੱਥੋਂ ਇਲੈਕਸ਼ਨ ਤੋਂ ਬਾਅਦ ਇੱਥੋਂ ਫ੍ਰੀ ਹੋ ਕੇ ਜਾਵਾਂਗਾ ਤਾਂ ਜਾ ਕੇ ਪੂਰਾ ਪਤਾ ਕਰਾਂਗਾ। ਹੁਣ ਗੱਲ ਕਰਦਾ ਕਿ ਅੱਜ ਮੇਰੇ ਹਲਕੇ ਦੇ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਤੇ ਬਿਕਰਮਜੀਤ ਮਜੀਠੀਏ ਨੇ ਪੋਸਟ ਕੀਤਾ ਕਿ ਲਓ ਜੀ, ਐਮਐਲਏ ਮਨਜਿੰਦਰ ਸਿੰਘ ਲਾਲਪੁਰੇ ਦਾ ਸਾਲਾ ਜਿਹੜਾ ਉਹ ਇੱਕ ਜਨਾਨੀ ਨੂੰ ਮਾਰ ਰਿਹਾ। ਤੇ ਮੈਂ ਦੱਸਣਾ ਚਾਹੁੰਦਾ ਸ਼੍ਰੀਮਾਨ ਜੀ ਤੁਸੀਂ ਦੋਵੇਂ ਸਿਰਫ ਸਿਆਸਤ ਕਰਨ ਜੋਗੇ ਜੇ, ਉਹ ਵੀ ਗਲਤ ਸਿਆਸਤ। ਮੈਂ ਇੱਕ ਲੋਕਾਂ ਦਾ ਚੁਣਿਆ ਨੁਮਾਇੰਦਾ ਵਾਂ, ਮੇਰੀ ਜਿਹੜੀ ਮੈਂ ਉਹਦਾ ਰਿਸ਼ਤੇਦਾਰ ਹੋ ਸਕਦਾ ਵਾਂ, ਮੇਰੀ ਕੁਰਸੀ ਜਿਹੜੀ ਉਹ ਉਹਦੀ ਰਿਸ਼ਤੇਦਾਰ ਨਹੀਂ ਹੈਗੀ। ਮੈਂ ਇੱਕ ਨਿਆਂ ਪਸੰਦ ਬੰਦਾ ਬੰਦਾ ਵਾਂ, ਹਰ ਧੱਕਾ ਜਿਹਦੇ ਨਾਲ ਹੁੰਦਾ ਵਾ ਉਹਦੇ ਨਾਲ ਮੈਂ ਖੜਨ ਵਾਲਾ ਬੰਦਾ ਵਾਂ, ਮੈਨੂੰ ਇਹ ਮੋਹ ਨਹੀਂ ਮਾਰ ਸਕਦਾ। ਪਰ ਕਿਉਂਕਿ ਮੈਂ ਜਿਹੜੀ ਕੁਰਸੀ ਤੇ ਬੈਠਾ, ਲੋਕਾਂ ਨੇ ਮੈਨੂੰ ਚੁਣ ਕੇ ਬਿਠਾਇਆ। ਤੇ ਗੱਲ ਹੁਣ ਹੁੰਦੀ ਹੈ ਇਹ ਕਿ ਮੈਂ ਆਪਣੇ ਸਭ ਤੋਂ ਪਹਿਲਾਂ ਸਿੱਕੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਸ਼੍ਰੀਮਾਨ ਜੀ, ਮੈਨੂੰ ਲੱਗਦਾ ਕਿ ਤੁਹਾਨੂੰ ਪਿਛਲੀ ਵਾਰੀ ਵੀ MLA ਬਣਾ ਕੇ ਸਾਡੇ ਲੋਕਾਂ ਨੇ ਗਲਤੀ ਕੀਤੀ ਹੈ। ਤੁਸੀਂ ਪਰਿਵਾਰ ਨੂੰ ਚੱਕ ਕੇ ਪ੍ਰੈਸ ਕਾਨਫਰੰਸ ਵੱਲ ਲੈ ਗਏ ਕਿ ਆਓ ਜੀ ਇਹਨਾਂ ਦੀ ਇਹਨਾਂ ਦੇ MLA ਦੇ ਸਾਲੇ ਨੇ ਇਦਾਂ ਕਰਤਾ, ਉਦਾਂ ਕਰਤਾ, ਜਦੋਂ ਕਿ ਤੁਹਾਨੂੰ ਪਹਿਲਾਂ ਇਹ ਪੁੱਛਣਾ ਚਾਹੀਦਾ ਕਿ ਕੀ ਪਰਿਵਾਰ ਦੇ ਜੀਆਂ ਨੇ ਕੋਈ ਐਫ ਆਈ ਆਰ ਲਈ ਕੋਈ ਦਰਖਾਸਤ ਦਿੱਤੀ ਆ, ਜਦੋਂ ਕਿ ਕੋਈ ਵੀ ਪਰਿਵਾਰ ਦਾ ਜੀ ਉੱਥੇ ਦਰਖਾਸਤ ਲੈ ਕੇ ਨਹੀਂ ਗਿਆ। ਡੀ ਡੀ ਆਰ ਜੇ ਕੱਟੀ ਗਈ ਆ ਤੇ ਮੇਰੇ ਕਹਿਣ ਦੇ ਉੱਤੇ ਕੱਟੀ ਗਈ ਆ ਤੇ ਕੱਲ੍ਹ ਦੀ ਤਰੀਕ 'ਚ ਕੱਟੀ ਗਈ ਆ, ਜਿਹੜਾ ਕਿ ਰਿਕਾਰਡ ਬਣ ਜਾਂਦਾ ਪੁਲਿਸ ਦੇ ਕੋਲ। ਦੂਸਰੀ ਗੱਲ ਇਹ ਆਉਂਦੀ ਆ ਕਿ ਅੱਜ ਤੁਸੀਂ ਸਿਆਸਤ ਕਰਕੇ ਬੋਲ ਕੇ ਕਿ ਲੋਕਾਂ ਨੂੰ ਭਰਮ ਚ ਪਾ ਕੇ ਚਲੇ ਜਾਵਾਂਗੇ। ਮਨਜਿੰਦਰ ਸਿੰਘ ਲਾਲਪੁਰਾ ਕਿੱਦਾਂ ਦਾ ਵਾ, ਇਹ ਹਲਕਾ ਖਡੂਰ ਸਾਹਿਬ ਨੂੰ ਭਲੀ ਭਾਂਤੀ ਪਤਾ ਵਾ ਕਿ ਮੈਂ ਜਿੰਨਾ ਧੱਕਾ ਹੁੰਦਾ ਉਹਦੇ ਨਾਲ ਖਲੋਣ ਵਾਲਾ ਬੰਦਾ ਵਾਂ। ਤੇ ਦੂਜੀ ਗੱਲ, ਅੱਜ ਵੀ ਤੁਸੀਂ ਇਹ ਨਹੀਂ ਪੁੱਛਿਆ ਕਿ ਭਈ ਤੁਸੀਂ ਕੋਈ ਉੱਥੇ ਦਰਖਾਸਤ ਦਿੱਤੀ ਆ, ਨਹੀਂ ਦਿੱਤੀ, ਕੋਈ ਕਾਰਵਾਈ ਜਿਹੜੀ ਪੁਲਿਸ ਨੇ ਤੁਹਾਡੇ ਉਹ ਤੇ ਕੀਤੀ ਆ MLA ਦੇ ਸਾਲੇ ਤੇ ਕਿ ਨਹੀਂ ਕੀਤੀ। ਤੇ ਮੈਂ ਆਪ ਜੀ ਨੂੰ ਇਹ ਕਹਿਣਾ ਕਿ ਸਿਆਸਤ ਤੁਸੀਂ ਬਹੁਤ ਬਾਅਦ ਚ ਕਰ ਲਿਓ, ਉਹ ਪਰਿਵਾਰ ਨੂੰ ਘੱਟੋ ਘੱਟ ਉੱਥੇ ਭੇਜੋ ਤੇ ਸਹੀ, ਜਾ ਕੇ ਉਹ ਆਪਣੀ ਦਰਖਾਸਤ ਦੇਣ, ਪੁਲਿਸ ਆਪਣੀ ਕਾਰਵਾਈ ਕਰੇ, ਜਿਹੜਾ ਦੋਸ਼ੀ ਹੋਊਗਾ ਤੇ ਪਰਚਾ ਆ ਜਾਊਗਾ। ਜੇ ਮੇਰਾ ਸਾਲਾ ਦੋਸ਼ੀ ਆ, ਡੀਡੀਆਰ ਤੇ ਅਸੀਂ ਕੱਲ੍ਹ ਹੀ ਕਟਾਤੀ ਸੀ, ਉਹ ਵੀ ਮੇਰੇ ਬਿਆਨਾਂ ਤੇ ਜਿਹੜੀ ਡੀਡੀਆਰ ਮੈਂ ਕਟਾਈ ਵੀ ਇਹ ਤੇ ਕੱਟੋ ਜੇ ਵੀਡੀਓ, ਜੇ ਗਲਤ ਪਾਇਆ ਜਾਂਦਾ ਤੇ ਤੇ ਪਰਚਾ ਦੇ ਦਿਓ। ਸੋ ਘੱਟੋ ਘੱਟ ਰਮਨਜੀਤ ਸਿੰਘ ਸਿੱਕੀ ਜੀ ਸਿਆਸਤ ਕਰਨੀ ਆ ਤੇ ਵੱਡੀ ਕਰੋ। ਤੇਰੇ ਤੇ ਪੀਏ ਜ਼ਮੀਨਾਂ ਨੱਪ ਲੈਂਦੇ ਹੁੰਦੇ ਸੀ, ਤੈਨੂੰ ਪਤਾ ਹੀ ਹੈ ਸਾਰਾ ਕੁਝ, ਮੈਂ ਉਹ ਗੱਲ ਤੇ ਨਹੀਂ ਜਾਣਾ। ਪਰ ਮੈਂ ਇਹ ਕਹਿੰਦਾ ਵਾਂ ਕਿ ਉਸ ਭਲੇ ਮਾਨਸ ਪਰਿਵਾਰ ਤੇ ਰਾਜਨੀਤੀ ਨਾ ਕਰੋ। ਮੈਂ ਖੁਦ ਤਿਆਰ ਹਾਂ, ਕਿਉਂਕਿ ਮੈਂ ਫਿਰ ਕਹਿੰਦਾ ਕਿ ਇਹ ਜਿਹੜੀ ਕੁਰਸੀ ਆ, ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹ ਸਾਡੀ ਨਿਆਂ ਵਾਲੀ ਪਾਰਟੀ ਆ, ਤੇ ਮਨਜਿੰਦਰ ਸਿੰਘ ਲਾਲਪੁਰਾ ਤੇ ਖੁਦ ਕਿਸੇ ਨਾਲ ਧੱਕਾ ਨਹੀਂ ਕਰਦਾ। ਤੇ ਦੂਜੀ ਗੱਲ ਇਹ ਕਿ ਜੇ ਜਨਾਨੀ ਦੇ ਕਿਸੇ ਡੰਡੇ ਮਾਰੇ ਵੀ ਆ ਤੇ ਇਹ ਕਿ ਕਿਸੇ ਦਾ ਵੀ ਹੱਕ ਨਹੀਂ ਹੈਗਾ ਕਿ ਉਹ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲਵੇ, ਉਹ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਸੋ ਦੱਸ ਦਈਏ ਕਿ ਲਗਾਤਾਰ ਵਿਰੋਧੀ ਧਿਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ, ਜਿਸ ਦੇ ਚੱਲਦੇ ਹੁਣ ਉਹਨਾਂ ਦੇ ਕੱਚੇ ਚਿੱਠੇ ਖੋਲ੍ਹਦੇ ਹੋਏ ਲਗਾਤਾਰ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। Haqeeqat TV Punjabi ਲਈ ਬਿਊਰੋ ਰਿਪੋਰਟ।